ਅੱਜ ਬਿਜਲੀ ਬੋਰਡ ਮੁਲਾਜ਼ਮਾਂ ਦੀ ਜੁਆਇੰਟ ਫੋਰਮ ਅਤੇ ਬਿਜਲੀ ਇਕਤਾ ਮੰਚ ਦੇ ਸੰਜੇ ਸੱਦੇ ਵੱਲੋਂ ਪੰਜਾਬ ਭਰ ਵਿੱਚ ਸਰਕਾਰ ਦੇ ਖਿਲਾਫ ਬਿਜਲੀ ਮੁਲਾਜ਼ਮਾਂ ਵੱਲੋਂ ਮੁੱਖ ਦਫ਼ਤਰਾਂ ਡਿਵੀਜ਼ਨਾਂ ਅਤੇ ਸਬ ਡਿਵੀਜ਼ਨਾਂ ਵਿੱਚ ਗੇਟ ਰੈਲੀਆਂ ਦਾ ਆਯੋਜਨ ਕੀਤਾ ਗਿਆ ਜਿਸ ਦੇ ਚਲਦਿਆਂ ਅੱਜ ਸੁੰਦਰ ਨਗਰ ਡਿਵੀਜ਼ਨ ਦੇ ਸਾਰੇ ਮੁਲਾਜ਼ਮਾਂ ਵੱਲੋਂ ਗੇਟ ਰੈਲੀ ਕੱਢੀ ਗਈ ਜਿਸ ਵਿੱਚ ਮੁਲਾਜ਼ਮ ਨੇਤਾਵਾਂ ਵੱਲੋਂ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨਾ ਮੰਨੇ ਜਾਣ ਤੇ ਬਿਜਲੀ ਮੰਤਰੀ ਦਾ ਘਰਾਉ ਕਰਨ ਦੀ ਵੀ ਚੇਤਾਵਨੀ ਦਿੱਤੀ ਕੀ ਹੈ ਪੂਰਾ ਮਾਮਲਾ ਆਲਵੇਗਦੇ ਹ ਪੰਜਾਬ ਖਬਰ 24 ਲਈ ਸਾਡੇ ਵਿਸ਼ੇਸ਼ ਪ੍ਰਤੀਨਿਧੀ ਵਿਰਿੰਦਰ ਪ੍ਰਕਾਸ਼ ਪਾਮਰੀ ਦੀ ਇੱਕ ਖਾਸ ਰਿਪੋਰਟ ਅੱਜ ਗਵੈਂਟ ਫੋਰਮ ਤੇ ਇਕਤਾ ਮੰਚ ਪੰਜਾਬ ਵੱਲੋਂ ਜਿਹੜੀਆਂ ਡਿਵੀਜ਼ਨ ਤੇ ਸਬਡਿਵੀਜ਼ਨ ਪੱਧਰ ਤੇ ਗੇਟ ਰੈਲੀਆਂ ਦੀ ਕਾਲ ਦਿੱਤੀ ਗਈ ਸੀ ਉਹਦੇ ਅਗੇਂਸਟ ਅਸੀਂ ਉਹਦੇ ਹੱਕ ਦੇ ਵਿੱਚ ਅਸੀਂ ਆਪਣੀਆਂ ਜਿਹੜੀਆਂ ਗੇਟ ਰੈਲੀਆਂ ਕੀਤੀਆਂ ਨੇ ਤੋਂ ਹੁਣ ਮੈਂ ਮਤਲਬ ਦੱਸਣਾ ਚਾਹਨਾ ਮੈਂ ਵੀ ਜਿਹੜੀਆਂ ਗੇਟ ਰੈਲੀਆਂ ਕੀਤੀਆਂ ਨੇ ਉਹਦੇ ਵਿੱਚ ਸਾਨੂੰ ਵਰਕ ਟੂ ਰੂਲ ਦੀ ਕਾਲ ਕੀਤੀ ਗਈ ਆ ਔਰ ਮੈਂ ਆਪਣੇ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਹਾਂ ਵੀ ਜਿਹੜੀ ਵਰਕ ਟੂ ਰੂਲ ਦੀ ਕਾਲ ਆ ਜਿਵੇਂ ਕਿ 8 ਘੰਟੇ ਆਪਣੀ ਜਿਹੜੀ ਬਣਦੀ ਡਿਊਟੀ ਕਰਨੀ ਆ ਔਰ ਉਸ ਤੋਂ ਬਾਅਦ ਕਿਸੇ ਨੇ ਵੀ ਡਿਊਟੀ ਤੋਂ ਬਾਅਦ ਫੀਲਡ ਦੇ ਵਿੱਚ ਨਹੀਂ ਜਾਣਾ ਜਿਹੜੇ ਕਿ ਏਜੀਏ ਤੇ ਜੇਈ ਆ ਉਹੀ ਸਿਰਫ ਪਰਮਿਟ ਲੈਣਗੇ ਜਿਹੜੇ ਲਾਈਨਮੈਨ ਨੇ ਜਿਹੜੇ ਅਫਾਈਜ਼ ਲਾਈਨਮੈਨ ਨੇ ਪਰ ਉਹਨਾਂ ਕੋਲ ਪਰਮਿਟ ਉਹਨਾਂ ਕੋਲ ਕੋਡ ਨਹੀਂ ਜਾਰੀ ਹੋਏ ਉਹ ਬਿਲਕੁਲ ਵੀ ਪਰਮਿਟ ਨਹੀਂ ਲੈਣਗੇ ਕਿਉਂਕਿ ਜਿਵੇਂ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ ਸੋ ਉਹਦੇ ਜਵਾਬ ਦੇ ਵਿੱਚ ਜੋ ਅਸੀਂ ਵਰਕ ਟੂ ਰੂਲ ਦਾ ਕਾਲ ਦਿੱਤੀ ਕਿ ਜੇਕਰ ਅਸੀਂ ਇਹਨੂੰ ਤੰਦੇਹੀ ਨਾਲ ਲਵਾਵਾਂਗੇ ਤਾਂ ਹੀ ਸਰਕਾਰ ਦੇ ਉੱਪਰ ਇਹਦਾ ਅਸਰ ਪਊਗਾ ਔਰ ਇਹਦੇ ਵਧੀਆ ਰਿਜ਼ਲਟ ਆਣਗੇ ਧੰਨਵਾਦ ਜੀ ਅੱਜ ਜੁਆਇੰਟ ਫੋਰਮ ਅਤੇ ਬਿਜਲੀ ਇਕਤਾ ਮੰਚ ਦੇ ਸਾਂਝੇ ਸੱਦੇ ਦੇ ਉੱਤੇ ਪੰਜਾਬ ਭਰ ਦੇ ਵਿੱਚ ਜਿਹੜੀਆਂ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਮੁੱਖ ਦਫ਼ਤਰਾਂ ਦੇ ਵਿੱਚ ਡਿਵੀਜ਼ਨ ਪੱਧਰ ਤੇ ਸਬ-ਡਿਵੀਜ਼ਨ ਤੇ ਗੇਟ ਰੇਰੀਆਂ ਦਾ ਪ੍ਰੋਗਰਾਮ ਦਿੱਤਾ ਗਿਆ ਸੀ ਉਹਨੂੰ ਨੇਪਰੇ ਚਾੜਨ ਵਾਸਤੇ ਅੱਜ ਸੁੰਦਰਨਗਰ ਡਿਵੀਜ਼ਨ ਦੇ ਸਾਰੇ ਮੁਲਾਜ਼ਮਾਂ ਨੇ ਇਕਜੁੱਟ ਹੋ ਕੇ ਗੇਟ ਰੈਲੀ ਕੀਤੀ ਤੇ ਇਸੇ ਪ੍ਰਕਾਰ ਕੱਲ ਵੀ ਕਈ ਥਾਵਾਂ ਦੇ ਉੱਤੇ ਗੇਟ ਰੈਲੀਆਂ ਨੇ ਤੇ ਇਸ ਤੋਂ ਇਲਾਵਾ 22 ਤਰੀਕ ਦੀ ਮੀਟਿੰਗ ਆ ਜਿਹੜੀ ਜੇਕਰ ਬੇਸਟਰ ایرੀਆ ਤਾਂ 1 ਤਰੀਕ ਨੂੰ ਬਿਜਲੀ ਮੰਤਰੀ ਦਾ ਜਿਹੜਾ ਟਰਾਊ ਕਰਨ ਦਾ ਜਿਹੜਾ ਪ੍ਰੋਗਰਾਮ ਉਹਨਾਂ ਦੀ ਰਾਇਸ਼ਾ ਅਮਰਤਾਰ ਤੇ ਉਸ ਵਾਸਤੇ ਮੈਂ ਸਮੁੱਚੇ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਕਿ ਅਸੀਂ ਵਰਕ ਟੂ ਰੂਲ ਦੇ ਉੱਤੇ ਪਹਿਰਾ ਦਿੰਦੇ ਹੋਏ 31 ਤਰੀਕ ਤੱਕ ਕੰਮ ਕਰਨਾ ਜਿਵੇਂ ਗੌਰਵ ਜੀ ਨੇ ਦੱਸਿਆ ਵੀ ਵਰਕ ਟੂ ਰੂਲ ਹੈ ਕੀ ਆ ਤੇ ਉਸ ਦੇ ਉੱਤੇ ਪਹਿਰਾ ਦੇ ਕੇ ਇਸ ਸਰਕਾਰ ਮੈਨੇਜਮੈਂਟ ਤੇ ਸਥਾਨਕ ਜਿਹੜਿਆ ਅਫਸਰਸ ਆਈ ਆ ਉਹਨਾਂ ਨੂੰ ਦੱਸਣਾ ਕਿ ਜਿਹੜਾ ਵਰਕਫਲੋ ਰੂਲ ਦੇ ਵਿੱਚ ਰਹਿ ਕੇ ਜੇਕਰ ਮੁਲਾਜ਼ਮ ਕੰਮ ਕਰਨਗੇ ਤਾਂ ਫਿਰ ਕਿਹੋ ਜਿਹਾ ਕੰਮ ਹੋਣਾ ਸੋ ਇਹ ਗੱਲ ਉੱਪਰ ਤੱਕ ਜਾਵੇ ਇਸ ਦੇ ਲਈ ਸਾਰਿਆਂ ਨੂੰ ਬੇਨਤੀ ਵੀ ਆ ਕਿ ਉਹ ਵਰਕਫਲੋ ਰੂਲ ਨੂੰ ਸਖਤੀ ਨਾਲ ਲਾਗੂ ਕਰਨ ਤੇ 19 ਤਰੀਕ ਨੂੰ ਹਰੇਕ ਸਬਡਿਵੀਜ਼ਨ ਦੇ ਵਿੱਚੋਂ ਵੱਡੀ ਤਦਾਦ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਬਿਜਲੀ ਮੰਤਰੀ ਦੀ ਕੋਠੀ ਦਾ ਘਰਾਓ ਕਰਨ ਦੇ ਲਈ ਉੱਥੇ ਪਹੁੰਚਣ ਕਿਉਂਕਿ ਸੌਰੀ ਇੱਕ ਤਰੀਕ ਦਾ 19 ਜਿਹੜੀ 19 1 ਸਤੰਬਰ ਨੂੰ ਉਹ ਅੰਮ੍ਰਿਤਸਰ ਪਹੁੰਚਣ ਤਾਂ ਕਿ ਅਸੀਂ ਗਿਣਤੀ ਦੇ ਹਿਸਾਬ ਨਾਲ ਕਿਉਂਕਿ ਜੇ ਮੁਲਾਜ਼ਮਾਂ ਦੀ ਗਿਣਤੀ ਉਹ ਤਾਂ ਸਾਡੇ ਆਗੂਆਂ ਦਾ ਜਿਹੜਾ ਖੂਨ ਆ ਉਹ ਗਰਮ ਜ਼ਿਆਦਾ ਹੋਵੇਗਾ ਤੇ ਉਹ ਹੋ ਸਕਦਾ ਕਿ ਬਿਜਲੀ ਮੰਤਰੀ ਦੀ ਕੋਠੀ ਦਾ ਘਰਾਓ ਕਰਨ ਦੀ ਬਜਾਏ ਉਸ ਦਾ ਉੱਥੋਂ ਬਿਲਕੁਲ ਵੀ ਨਿਕਲਣਾ ਬੰਦ ਕਰ ਦੇਣ ਤੇ ਇਸ ਤੋਂ ਇਲਾਵਾ ਉਸੇ ਦਿਨ ਜਿਵੇਂ ਸਰਦਾਰ ਸਾਹਿਬ ਨੇ ਦੱਸਿਆ ਵੀ ਆਪਣੇ ਭਾਸ਼ਣ ਦੇ ਵਿੱਚ ਪਹਿਲਾਂ ਵੀ ਜਿਹੜੀ ਇੱਕ ਨੌ ਦੀ ਜਿਹੜੀ ਉੱਥੇ ਮੁਜ਼ਾਹਰਾ ਕਰਨਾ ਕੋਠੀ ਦਾ ਘਰਾਓ ਕਰਨਾ ਉਸ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਪਿੱਟ ਸਿਆਪਾ ਕਰਦਾ ਹੋਇਆ ਏਸੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ, ਮਜ਼ਦੂਰ ਵਿਰੋਧੀ ਨੀਤੀਆਂ, ਕਿਸਾਨ ਵਿਰੋਧੀ ਨੀਤੀਆਂ, ਮਜ਼ਦੂਰ ਵਿਰੋਧੀ ਨੀਤੀਆਂ ਨੇ ਉਹਨਾਂ ਦਾ ਪਰਦਾ ਫਾਸ਼ਰੀ ਕਰਨਾ। ਸੋ ਸਾਰੇ ਬਿਜਲੀ ਵਲਾਜ਼ਮ ਜਿੱਥੇ 21 22 ਦੀਆਂ ਜਿਹੜੀਆਂ ਰੇ ਗੇਟਰਲੀ ਨੇ ਉਹਨਾਂ ਨੂੰ ਸਫਲ ਬਣਾਉਣ 22 ਤਰੀਕ ਦੀ ਮੀਟਿੰਗ ਤੋਂ ਬਾਅਦ ਵਿੱਚ 31 ਤਰੀਕ ਤੱਕ ਜਿਹੜਾ ਵਰਕ ਟੂ ਰੂਲ ਦਾ ਜਿਹੜਾ ਉਸ ਦੇ ਉੱਤੇ ਪਹਿਰਾ ਦੇਣ ਤੇ 1 ਸਤੰਬਰ 2024 ਨੂੰ ਬਿਹਾਰਾ ਕੱਟ ਕੇ ਅੰਮ੍ਰਿਤਸਰ ਪੁੱਜਣ ਤਾਂ ਕਿ ਆਪਾਂ ਉਸ ਪ੍ਰੋਗਰਾਮ ਨੂੰ ਜਿਹੜਾ ਸਫਲ ਬਣਾਈਏ ਧੰਨਵਾਦ ਜੀ ਅੱਜ ਬਿਜਲੀ ਬੋਰਡ ਦੇ ਅੰਦਰ ਇਵੈਂਟ ਫੋਰਮ ਤੇ ਇੱਕਤਾ ਮੰਚ ਪੰਜਾਬ ਦੇ ਸੱਦੇ ਦੇ ਉੱਤੇ ਰੋਸ ਰੈਲੀਆਂ ਕਿਤੀਆ ਜਾ ਰਹੀਆਂ ਜਿਸ ਦੀ ਕੜੀ ਦੇ ਵਿੱਚ ਅੱਜ ਸੁੰਦਰਨਗਰ ਡਿਵੀਜ਼ਨ ਲੁਧਿਆਣੇ ਦਾ ਵਿੱਚ ਰੈਲੀ ਕੀਤੀ ਗਈ ਆ ਔਰ ਮੁਲਾਜ਼ਮਾਂ ਨੂੰ ਜਿਹੜੀਆਂ ਮੰਨੀਆਂ ਹੋਈਆਂ ਪੰਜਾਬ ਸਰਕਾਰ ਨੇ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਨਾ ਕਰਨਾ ਔਰ ਮੈਨੇਜਮੈਂਟ ਦੀਆਂ ਮੈਨੇਜਮੈਂਟ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਾ ਕਰਨਾ ਉਸ ਦੇ ਰੋਸ ਵਿੱਚ ਅੱਜ ਅਸੀਂ ਇਹ ਜਿਹੜੀਆਂ ਰੋਸ ਰੈਲੀਆਂ ਸੂਤੇ ਪੰਜਾਬ ਦੇ ਅੰਦਰ ਕੀਤੀਆਂ ਨੇ ਔਰ ਅੱਜ ਅਸੀਂ ਮੈਨੇਜਮੈਂਟ ਨੂੰ ਵੀ ਇਸ ਗੱਲ ਦੀ ਇਥੋਂ ਚੇਤਾਵਨੀ ਦਿੰਦੇ ਆ ਕਿ 21 ਤਰੀਕ ਤੋਂ 31 ਤਰੀਕ ਤੱਕ ਜਿਹੜਾ ਵਰਕ ਟੂ ਰੂਲ ਆ ਉਹ ਅਸੀਂ ਲਾਗੂ ਕੀਤਾ ਹੈ ਔਰ ਉਸ ਨੂੰ 100% ਦਫਤਰ ਦੇ ਅੰਦਰ ਲਾਗੂ ਕੀਤਾ ਜਾਵੇਗਾ ਔਰ ਮੈਂ ਪੰਜਾਬ ਦੇ ਅੰਦਰ ਵੱਖ-ਵੱਖ ਜਿਹੜੀਆਂ ਡਿਵੀਜ਼ਨਾਂ ਨੇ ਸਬਡਿਵੀਜ਼ਨਾਂ ਨੇ ਉਹਨਾਂ ਨੂੰ ਵੀ ਸਮੁੱਚੇ ਜਥੇਬੰਦੀਆਂ ਦੇ ਮੁਲਾਜ਼ਮਾਂ ਨੂੰ ਔਰ ਵਰਕਰਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਜਿਹੜਾ ਇਹ ਸਾਡਾ ਵਰਕ ਟੂ ਰੂਲ ਆ ਉਹਨੂੰ ਲਾਗੂ ਕਰਨ ਤਾਂ ਕਿ ਮੈਨੇਜਮੈਂਟ ਜਿਹੜੀ ਗੁੰੰਗੀ ਬੋਲੀ ਮੈਨੇਜਮੈਂਟ ਆ ਉਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚ ਸਕੇ ਔਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਜਿਦੇ ਵਿੱਚ ਸਾਡਾ 12 ਡੀਏ ਰੁਕਿਆ ਹੋਇਆ ਡੀਏ ਬਿਲਕੁਲ ਜਾਇਜ਼ ਆ ਔਰ ਸਾਡੇ ਜਿਹੜਾ ਕੋਈ ਮੁਲਾਜ਼ਮ ਸ਼ਹੀਦ ਹੋ ਜਾਂਦਾ ਉਸ ਨੂੰ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਦਾ ਰੁਪਏ ਦੀ ਰਾਸ਼ੀ ਦੇਣ ਦੀ ਮੰਗ ਆ ਔਰ ਇਹਦੇ ਨਾਲ ਨਾਲ ਹੀ ਉਸ ਨੂੰ ਪੇਪੈਂਡ ਦੇਣ ਦਾ ਮਸਲਾ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਦਾ ਔਰ ਇਸੇ ਤਰ੍ਹਾਂ ਸਾਡੇ ਜਿਹੜੇ ਸਕੇਲਾਂ ਦੇ ਬਕਾਇਏ ਨੇ ਸਰਕਾਰ ਦੇ ਵੱਲ ਉਹ ਪੈਂਡਿੰਗ ਪੈ ਨੇ ਉਹਨਾਂ ਨੂੰ ਔਰ ਇਹਦੇ ਨਾਲ ਨਾਲ ਹੀ ਹੋਰ ਸਾਡੀਆਂ ਜਿਹੜੀਆਂ ਲਗਭਗ 40 ਮੰਗਾ ਦਾ ਡਿਮਾਂਡ ਚਾਰਟ ਮੈਨੇਜਮੈਂਟ ਨੂੰ ਦੇ ਨਾਲ ਡਿਸਕਸ ਕੀਤਾ ਹੋਇਆ ਜਿਹਦੇ ਉੱਤੇ ਸਹਿਮਤੀ ਵੀ ਜਤਾਈਆ ਔਰ ਨੋਟੀਫਿਕੇਸ਼ਨ ਨੀ ਜਾਰੀ ਕਰ ਰਹੀ ਪੰਜਾਬ ਸਰਕਾਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਚੈਨਲ ਦੇ ਰਾਹੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆਂ ਔਰ ਮੈਨੇਜਮੈਂਟ ਤੋਂ ਮੰਗ ਕਰਦੇ ਆ ਕਿ ਮੰਨੀਆਂ ਮੰਗਾ ਜਿਹੜੀਆਂ ਉਹਨੂੰ ਜਲਦੀ ਤੋਂ ਜਲਦੀ ਲਾਗੂ ਕਰੋ ਤਾਂ ਕਿ ਜਿਹੜੇ ਮੁਲਾਜ਼ਮਾਂ ਦੇ ਵਿੱਚ ਪਾਈ ਜਾ ਰਹੀ ਬੇਚੈਨੀ ਆ ਉਹ ਖਤਮ ਹੋਵੇ ਅਤੇ ਜਿਹੜਾ ਲੋਕਾਂ ਦੇ ਸੇਵਾਮਾਨ ਨੇ ਉਹ ਅਸੀਂ ਲੋਕਾਂ ਦੀ ਵਧੀਆਂ ਟੰਗ ਨਾਲ ਕਰ ਸਕੀਏ ਕਿਉਂਕਿ ਅੱਜ ਜਿਹੜਾ ਸਮੁੱਚਾ ਸਾਡਾ ਮੁਲਾਜ਼ਮਾ ਉਸ ਦੀ ਘੱਟ ਤੋਂ ਘੱਟ ਵੀ 7000 ਤੋਂ ਲੈ ਕੇ 15-20000 ਰੁਪਏ ਤੱਕ ਜਿਹੜੀ ਸੈਲਰੀ ਉਹ ਘੱਟ ਬਣ ਰਹੀ ਹੈ ਜਿਹਦੇ ਵਿੱਚ ਡੀਏ ਆ ਜਿਹੜਾ ਉਹ ਘੱਟ ਮਿਲ ਰਿਹਾ ਔਰ ਇਸੇ ਤਰ੍ਹਾਂ ਸਾਡੇ 295/19 ਵਾਲੇ ਕੋਈ ਸਾਥੀ ਨੇ ਜਿਨ੍ਹਾਂ ਦੀਆਂ ਤਨਖਾਹਾਂ ਸਾਡੀਆਂ ਪੈਂਡਿੰਗ ਬਣਨ ਵਾਲੀਆਂ ਰਹਿੰਦੀਆਂ ਨੇ ਉਹ ਵੀ ਅਸੀਂ ਮੰਗ ਕਰਦੇ ਆ ਉਹ ਜਿਹੜੇ ਸਾਥੀ ਸਾਡੇ ਰਹਿ ਗਏ ਨੇ ਉਹਨਾਂ ਦੀ ਜਲਦੀ ਤੋਂ ਜਲਦੀ ਉਹ ਤਨਖਾਹਾਂ ਰਿਲੀਜ਼ ਕੀਤੀਆਂ ਜਾਣ ਤਾਂ ਕਿ ਉਹ ਵੀ ਜਿਹੜੀ ਸਾਥ ਸਾਥੀਆਂ ਦੇ ਮਨਾਂ ਦੇ ਵਿੱਚ ਬੇਚੈਨੀ ਉਹ ਦੂਰ ਹੋ ਸਕੇ ਔਰ ਮੈਂ ਅਕੀਰ ਦੇ ਵਿੱਚ ਮੈਨੇਜਮੈਂਟ ਨੂੰ ਫੇਰ ਇਹ ਚੇਤਾਵਨੀ ਦੱਨਾ ਕਿ ਜੇਕਰ ਵਰਕ ਟੂ ਰੂਲ ਦੇ ਅੰਦਰ ਕੋਈ ਵੀ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਜਾਂ ਕੋਈ ਦਿੱਕਤ ਆਉਂਦੀ ਆ ਤਾਂ ਉਹਦੀ ਜ਼ਿੰਮੇਵਾਰ ਉਹ ਪੰਜਾਬ ਸਰਕਾਰ ਔਰ ਪਾਵਰ ਕੰਪਨੀ ਮੈਨੇਜਮੈਂਟ ਹੋਵੇਗੀ ਔਰ ਅਸੀਂ ਇੱਕ ਤਰੀਕ ਨੂੰ ਬਿਜਲੀ ਮੰਤਰੀ ਜੀ ਕੋਠੀ ਦੇ ਅੱਗੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਧਰਨਾ ਲਗਾਉਣ ਜਾ ਰਹੇ ਹਾਂ ਉਹ ਵੀ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਆਪਾਂ ਵੱਧ ਤੋਂ ਵੱਧ ਉੱਥੇ ਪਹੁੰਚਣਾ ਹੈ ਧੰਨਵਾਦ